ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਆਪਣੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਗੁਰਪੁਰਬ ਲਈ ਅਖੰਡ ਪਾਠ ਪ੍ਰਕਾਸ਼ ਹੋਏ ਨੇ ਜੀ। ਇੱਧਰ ਆਪਣੇ ਰੱਖੀ ਹੋਈ ਸੀ ਖੀਰ, ਉਹਦੇ ਵਿੱਚ ਆਪਾਂ ਖੁਰਚਣਾ ਫੇਰ ਰਹੇ ਸੀ ਬਦਲ ਬਦਲ ਕੇ। ਦੀਦੀ ਕਦੇ ਕਿਹੜੇ ਦੀਦੀ ਲੱਗ ਜਾਂਦੇ ਸੀ, ਕਦੇ ਕਿਹੜੇ, ਫੇਰਿਆ ਨਹੀਂ ਜਾਂਦਾ ਜੀ ਕਿਉਂਕਿ ਬਾਹਾਂ ਦੁਖਦੀਆਂ ਨੇ, ਇੰਨਾ ਤਾਂ ਵੱਡਾ ਹੁੰਦਾ ਨਾ ਸਾਡਾ ਦੇਗਾ, ਉਹਦੇ ਲਈ ਆਪਾਂ ਬਦਲ ਬਦਲ ਕੇ ਲੱਗ ਰਹੇ ਹਾਂ। ਇੱਧਰ ਸਵੇਰੇ ਪ੍ਰਭਾਤ ਫੇਰੀ ਹੋਣੀ ਸੀ ਜੀ ਪਿੰਡ 'ਚ। ਦੇਖੋ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗਦਾ ਲਾਈਟਾਂ ਨਾਲ। ਇੱਧਰ ਪ੍ਰਭਾਤ ਫੇਰੀ ਹੋਣੀ ਤੇ ਉਹਦੇ ਲਈ ਆਹ ਛੋਟੀ ਟਰਾਲੀ 'ਚ ਮਹਾਰਾਜ ਸਵਾਰੀ ਦੇ ਸਰੂਪ ਰੱਖਣੇ ਸੀ, ਇਹਦੀ ਤਿਆਰੀ ਕਰ ਰਹੇ ਸੀਗੇ, ਲਾਈਟਾਂ ਵਗੈਰਾ ਲਾ ਰਹੇ ਸੀ। ਇੱਧਰ ਬੀਬੀਆਂ ਗੋਭੀ ਵਗੈਰਾ ਕੱਟ ਰਹੀਆਂ ਨੇ ਸਵੇਰੇ ਪ੍ਰਭਾਤ ਫੇਰੀ ਲਈ। ਪਕੌੜਿਆਂ ਦਾ ਲੰਗਰ ਹੁੰਦਾ ਜੀ, ਫਿਰ ਪ੍ਰਸ਼ਾਦਾ ਪਾਣੀ। ਸਾਰੀਆਂ ਆਪੋ ਆਪ ਸੰਗਤਾਂ ਸੇਵਾ ਕਰ ਰਹੀਆਂ ਨੇ ਜੀ। ਸਾਡੇ ਹਰ ਸਾਲ ਪ੍ਰਭਾਤ ਫੇਰੀ ਕੀਤੀ ਜਾਂਦੀ ਜੀ ਗੁਰਪੁਰਬ ਵਾਲੇ ਦਿਨ ਅਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਬਹੁਤ ਸੋਹਣੀਆਂ ਲਾਈਟਾਂ ਲੱਗ ਰਹੀਆਂ ਨੇ ਗੁਰਦੁਆਰਾ ਸਾਹਿਬ। ਟਾਈਮ ਹੈ ਜਿਹੜਾ, ਹਾਂ, ਟਾਈਮ ਹੈ ਜਿਹੜਾ ਸ਼ਾਮ ਜੀ ਦਾ ਛੇ, ਸਾਢੇ ਛੇ, ਸਾਢੇ ਛੇ, ਪੌਣੇ ਸੱਤ ਦਾ ਜੀ।
ਆਹ ਚੀਜ਼ 'ਤੇ ਵੀ ਲਾਈਟਾਂ ਲੱਗ ਰਹੀਆਂ ਨੇ।
ਕਿੰਨਾ ਸੋਹਣਾ ਲੱਗ ਰਿਹਾ। ਵਿੱਚ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ ਵੀ ਆ ਗਈਆਂ ਸੀਗੀਆਂ ਜੀ। ਰਾਤ ਨੂੰ ਤਾਂ ਮੀਂਹ ਵੱਧ ਪਿਆ। ਇੱਧਰ ਆਪਾਂ ਖੁਰਚਣਾ ਫੇਰਨ ਲੱਗ ਗਏ ਫੇਰ। ਉੱਧਰੋਂ ਪਿੱਛੋਂ ਚਾਨਣ ਜਿਹਾ ਜ਼ਿਆਦਾ ਪੈ ਰਿਹਾ ਜੀ।
ਮੈਂ ਐਂਗਲ ਚੇਂਜ ਕਰ ਕਰਕੇ ਦੇਖ ਰਿਹਾ ਸੀ।
ਉੱਧਰ ਬੀਬੀਆਂ ਪ੍ਰਸ਼ਾਦਾ ਬਣਾ ਰਹੀਆਂ ਨੇ ਜੀ। ਇੱਧਰ ਆਪਣੇ ਸਬਜ਼ੀ ਤਿਆਰ ਹੋ ਗਈ। ਇੱਧਰ ਐਸ਼ਵੀਰ ਕੁਛ ਦੱਸਣ ਆ ਰਿਹਾ, ਮਮਾ ਕਿਸੇ ਦਾ ਫੋਨ ਆਇਆ ਸੀ। ਮੈਂ ਕਿਹਾ ਕੋਈ ਨਾ ਬੇਟਾ, ਇਹ ਕਹਿ ਦੇ ਫੇਰ ਗੱਲ ਕਰਨੀ ਮਮਾ ਗੁਰਦੁਆਰਾ ਸਾਹਿਬ ਨੇ। ਲਓ ਜੀ, ਖੀਰ ਜਿਹੜੀ ਬਣ ਚੁੱਕੀ ਸੀ। ਪਤਾ ਉਸ ਹੇਠਾਂ ਅੱਗ ਹੁੰਦੇ ਐ ਹੁੰਦਾ ਵੀ ਨੀਚੇ ਨਾ ਲੱਗ ਜੇ, ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਲਓ ਜੀ, ਇੱਧਰ ਆਪਣੇ ਬੱਚੇ ਫਿਰ ਰਹੇ ਨੇ, ਬੱਚੇ ਖੇਡਦੇ ਫਿਰ ਰਹੇ ਨੇ। ਹਵਾ ਬਹੁਤ ਜ਼ਿਆਦਾ ਸੀ, ਧੂੰਆਂ ਪੈ ਰਿਹਾ ਸੀ ਅੱਖਾਂ 'ਚ। ਲਓ ਜੀ, ਤੁਹਾਨੂੰ ਦਿਖਾਈ ਅੱਗੇ ਪ੍ਰਭਾਤ ਫੇਰੀ। ਲਓ ਜੀ, ਇਹ ਸਵਾ ਚਾਰ ਦਾ ਟਾਈਮ ਸੀ ਸਵੇਰ ਦਾ, ਪ੍ਰਭਾਤ ਫੇਰੀ ਲੈ ਕੇ ਜਾ ਰਹੇ ਸੀ। ਮੀਂਹ ਪੈ ਕੇ ਹਟਿਆ ਸੀ, ਠੰਡ ਕਾਫੀ ਲੱਗ ਰਹੀ ਸੀ। ਲਓ ਜੀ, ਕੁਛ ਸੰਗਤ ਟਰਾਲੀਆਂ ਸੀ, ਕੁਛ ਤੁਰ ਕੇ ਜਾ ਰਹੇ ਸੀਗੇ ਜੀ। ਸਾਡੇ ਇੱਧਰ ਖੇਤਾਂ 'ਚ ਇੱਕ ਗੁਰਦੁਆਰਾ ਹੈ, ਉੱਥੇ ਗਏ ਸੀ ਇੱਕ ਕਿਲੋਮੀਟਰ 'ਤੇ ਲੈ ਕੇ ਪ੍ਰਭਾਤ ਫੇਰੀ ਪਹਿਲਾਂ, ਫਿਰ ਪਿੰਡ ਦਾ ਰਾਊਂਡ ਲਾਇਆ। ਲਓ ਜੀ, ਆਪਣੇ ਘਰਾਂ ਦੇ ਅੱਗੇ ਆ ਗਈ ਸੀ ਮਹਾਰਾਜ ਸਵਾਰੀ। ਲਓ ਜੀ, ਆਪਾਂ ਮੱਥਾ ਟੇਕ ਕੇ ਫਿਰ ਆਪਾਂ ਸੰਗਤ ਦੇ ਦਰਸ਼ਨ ਕਰਦੇ ਸੀ। ਲਓ ਜੀ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਪ੍ਰਭਾਤ ਫੇਰੀ।
ਪਿੱਛੋਂ ਅੱਗੋਂ ਜਾ ਕੇ ਬਣਾਈ ਸਾਰੀ ਸੰਗਤ।
ਆਏ ਗੁਰੂ
ਲਓ ਜੀ, ਸਾਡੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਮੁਬਾਰਕਾਂ। ਸਾਰੀ ਸੰਗਤ ਨੂੰ ਹਰ ਸਾਲ ਖੁਸ਼ੀਆਂ ਭਰਿਆ ਗੁਰਪੁਰਬ ਆਵੇ ਜੀ। ਲਓ ਜੀ, ਸੰਗਤਾਂ ਜਾ ਰਹੀਆਂ ਨੇ। ਥੋੜ੍ਹਾ ਜਿਹਾ ਸੜਕ 'ਤੇ ਇੱਧਰ ਮੀਂਹ ਦਾ ਪਾਣੀ ਜ਼ਰੂਰ ਸੀਗਾ। ਲਓ ਜੀ, ਤੁਸੀਂ ਵੀ ਦਰਸ਼ਨ ਕਰੋ, ਲਈਏ ਰੱਬ ਦਾ ਨਾਮ ਆਪਾਂ ਵੀ।
ਬਾਬੇ ਨਾਨਕ ਦਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨਾਨਕ ਸਭ ਤੇਰੀ ਵਡੇਰਾ ਵਾਹਿਗੁਰੂ।
ਸਤਿਗੁਰੂ ਮੈਂ ਪਾਇਆ ਸਦਾ ਰਹੋ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਦੇ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕਾ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ।
ਤੇ ਗਾਇਸ ਹੁਣ ਐਸ਼ ਫਿਰ ਚਲਾ ਰਿਹਾ ਪਟਾਕੇ। ਅੰਮੀ ਉੱਤੇ ਡੱਬਾ ਧਰ ਰਿਹਾ।
ਹੋਰ ਮੈਂ ਪੋਚਾ ਲਾ ਹੁਣ ਅੰਦਰ ਪੈੜਾ ਨਾ ਕਰਿਓ, ਤੇਰਾ ਪੋਚਾ ਲਾ ਦਈਏ।
ਮੰਮਾ ਜੀ ਉੱਤੇ ਡੱਬਾ ਧਰ ਕੇ ਉੱਤੇ ਉਹ ਮੋ- ਥਾਪੀ ਧਰਤੀ,
ਓਏ ਤੇ ਕੰਮ ਕਰ।
ਸਾਰਾ ਕੁਝ ਉੱਡ ਜਾਣਾ, ਤੂੰ ਟਿਕ ਜਾ।
ਲੋ ਜੀ, ਗੁਰਦੁਆਰਾ ਸਾਹਿਬ ਨਗਰ ਕੀਰਤਨ ਜਿਹੜੀ ਪ੍ਰਭਾਤ ਫੇਰੀ ਸੀ, ਉਹਦੇ ਭੋਗ ਪੈ ਗਿਆ।
ਵਾਹ।
ਹੁਣ ਆਪਾਂ ਆ ਗਏ ਘਰੇ, ਘਰੇ ਆ ਕੇ ਧਾਰ ਚੋਈ ਆ। ਟਾਈਮ ਸਾਢੇ ਸੱਤ ਹੋ ਗਿਆ ਅੱਜ ਤਾਂ। ਹੁਣ ਲਾਉਣੇ ਆ ਝਾੜੂ ਪੋਚਾ।
ਅੰਮਾ ਧਿਆਨ ਨਾਲ, ਸਾਰਾ ਕੁਝ ਉੜੂਗਾ ਹੁਣ।
ਹੁਣ ਆਪਾਂ ਧਾਰ ਚੋ ਕੇ ਆਏ, ਧਾਰ ਚੋ ਕੇ ਹੁਣ ਝਾੜੂ ਲਾਇਆ, ਪੋਚਾ ਲਾ ਰਹੇ ਹਾਂ। ਫਿਰ ਪੋਚਾ ਪੋਚਾ ਲਾ ਕੇ ਗੁਰਦੁਆਰਾ ਸਾਹਿਬ ਜਾਵਾਂਗੇ। ਜੇ ਡੱਬਾ ਤੇਜ਼ ਹੋ ਗਿਆ
ਉਹਦੇ ਉੱਪਰ ਇੰਨਾ ਵਜਨ ਰੱਖਤਾ ਸੀ ਤਾਂ ਨਹੀਂ ਉੜਿਆ।
ਪੋਚਾ ਲਾ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਜੀ। ਕੰਮ ਨਿਬੇੜ ਦਈਏ, ਫਿਰ ਭੋਗ ਪਊਗਾ। ਰੋਟੀ ਰੋਟੀ ਬਣਾਉਣੀ ਤੇ ਪ੍ਰਸ਼ਾਦਾ ਤਿਆਰ।
ਤੇ ਗਾਇਸ ਹੁਣ ਮੰਮਾ ਲਗਾ ਰਹੇ ਨੇ ਪੋਚਾ, ਫਿਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਦੇਖ ਦੇਖ ਪੁੱਠੇ ਪੰਗੇ। ਕੀ ਮਿਲੂ ਤੈਨੂੰ ਉਹਨੂੰ ਉਡਾ ਕੇ ਹੈ? ਗਿਆ ਗਿਆ। ਕੈਂਡਲ ਬੁਝਾ ਦੇ, ਸਾਰੀ ਪਿਘਲ ਜਾਣੀ ਆ ਵਰਨਾ। ਓ ਭਾਈ, ਉੜ ਗਿਆ ਨਾ।
ਹੁਣ ਸੋਲੀ ਚਲਾਊ। ਦੋਨਾਂ ਨੂੰ ਲਾਈ।
ਹੁਣ ਡੱਬਾ ਉੜੂਗਾ ਮੇਬੀ। ਰੋਕ ਲੈ ਇਹਨੇ। ਲਾ ਲੈ ਲਾ ਲੈ ਲਾ ਲੈ ਵੀਡੀਓ ਲਾ ਲੈ।